ਤਾਂ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜੰਗ ਵਿੱਢ ਦਿੱਤੀ ਗਈ ਹੈ ਅਤੇ ਇਸ ਜੰਗ ਦੇ ਦੌਰਾਨ ਪੰਜਾਬ ਸਰਕਾਰ ਨੂੰ ਵੱਡੀਆਂ ਸਫਲਤਾਵਾਂ ਵੀ ਮਿਲੀਆਂ ਨੇ ਅਤੇ ਲਗਾਤਾਰ ਨਸ਼ਾ ਮਾਫੀਆ ਦੇ ਖਿਲਾਫ, ਡਰੱਗ ਮਾਫੀਆ ਦੇ ਖਿਲਾਫ ਐਕਸ਼ਨ ਜਿਹੜੇ ਨੇ ਲਿੱਤੇ ਜਾ ਰਹੇ ਨੇ, ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ ਏ, ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਏ, ਉੱਥੇ ਹੀ ਪਿੰਡ-ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੱਧ ਕੀਤਾ ਜਾ ਰਿਹਾ, ਨਸ਼ਿਆਂ ਦੇ ਪ੍ਰਤੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਤਸਵੀਰਾਂ ਖੰਨੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ, ਨਸ਼ਿਆਂ ਦੇ ਖਿਲਾਫ ਜੰਗ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ ਖੰਨਾ ਪੁਲਿਸ ਦੇ ਵੱਲੋਂ ਇੱਕ ਇੱਕ ਪਿੰਡ ਨੂੰ ਨਸ਼ਾ ਮੁਕਤ ਕਰਨ ਦਾ ਐਲਾਨ ਕੀਤਾ ਗਿਆ ਹੈ। ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਪਿੰਡਾਂ ਦੇ ਵਿੱਚ ਮੀਟਿੰਗ ਕਰਕੇ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦੇ ਖਾਤਮੇ ਦੇ ਵਾਸਤੇ ਸਮੂਹ ਪੰਜਾਬੀਆਂ ਨੂੰ ਇਕੱਠੇ ਹੋ ਕੇ ਜੰਗ ਲੜਨ ਦਾ ਸੱਦਾ ਦਿੱਤਾ ਜਾ ਰਿਹਾ ਹੈ। ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਨੇ ਸਮਰਾਲਾ ਥਾਣੇ ਦੇ ਪਿੰਡ ਗੱਗੜਾ ਵਿਖੇ ਇੱਕ ਸੰਪਰਕ ਮੁਹਿੰਮ ਦੇ ਵਿੱਚ ਬੋਲਦੇ ਹੋਏ ਲੋਕਾਂ ਨੂੰ ਸੱਦਾ ਦਿੱਤਾ ਕਿ ਉਹ ਪੁਲਿਸ ਦਾ ਸਾਥ ਦੇਣ ਤਾਂ ਕਿ ਹਰ ਇੱਕ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਹੈ ਕਿ ਹੁਣ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਇਸ ਮੌਕੇ ਨੇੜਲੇ ਪਿੰਡ ਸੇਧੀ ਪੰਚਾਇਤ ਦੇ ਵੱਲੋਂ ਇਹ ਐਲਾਨ ਵੀ ਕੀਤਾ ਗਿਆ ਕਿ ਸਮੂਹ ਪਿੰਡ ਸਰਕਾਰ ਦੀ ਇਸ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਸਾਥ ਦੇਵੇਗਾ। ਪਿੰਡ ਦੇ ਵਿੱਚ ਜਿਹੜਾ ਵੀ ਵਿਅਕਤੀ ਕੋਈ ਨਸ਼ਾ ਵੇਚਦਾ ਹੈ, ਉਸ ਨੂੰ ਪਿੰਡ ਵਾਸੀ ਖੁਦ ਪੁਲਿਸ ਦੇ ਹਵਾਲੇ ਕਰਨਗੇ। ਇਸ ਤੋਂ ਇਲਾਵਾ ਪੰਚਾਇਤ ਦੇ ਵਿੱਚ ਸਰਬਸੰਮਤੀ ਦੇ ਨਾਲ ਇੱਕ ਇਹ ਮਤਾ ਵੀ ਪਾਸ ਕੀਤਾ ਗਿਆ ਹੈ ਕਿ ਉਹਨਾਂ ਦੇ ਪਿੰਡ ਦੇ ਕਿਸੇ ਵੀ ਵਿਅਕਤੀ ਦੇ ਵੱਲੋਂ ਜੇਕਰ ਨਸ਼ਾ ਵੇਚਣ ਜਾਂ ਫਿਰ ਫੜੇ ਜਾਣ ਦੇ ਉੱਤੇ ਕੋਈ ਵੀ ਪਿੰਡ ਵਾਸੀ ਉਸ ਦੀ ਮਦਦ ਕਰਦਾ ਤਾਂ ਉਸ ਨੂੰ ਜਿਹੜਾ ਆ ਪਿੰਡ ਦੇ ਵਿੱਚ ਕਿਸੇ ਦੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕੀਤੀ ਜਾਵੇਗੀ ਅਤੇ ਜੇਕਰ ਕੋਈ ਨਸ਼ਾ ਤਸਕਰ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਤਾਂ ਪਿੰਡ ਵਾਸੀ ਉਸ ਦੀ ਜ਼ਮਾਨਤ ਵੀ ਨਹੀਂ ਕਰਵਾਉਣਗੇ।
ਮੇਰਾ ਨਾਮ ਜਗਰੂਪ ਸਿੰਘ ਹੈ ਜੀ। ਮੈਂ ਪਿੰਡ ਸੇਹ ਤੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹਾਂ ਜੀ। ਅਸੀਂ ਆਪਣੇ ਪਿੰਡ ਦੇ ਵਿੱਚ ਪਿਛਲੇ ਦਿਨੀ ਆਮ ਇਜਲਾਸ ਸੱਦਿਆ ਸੀਗਾ ਜੀ। ਆਮ ਇਜਲਾਸ ਦੇ ਵਿੱਚ ਸਾਰੇ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਪਿੰਡ ਦੇ ਵਿੱਚ ਜੋ ਨਸ਼ਿਆਂ ਦਾ ਦੈਂਤ ਅੱਜ ਕੱਲ੍ਹ ਆਪਣੇ ਪਿੰਡਾਂ ਦੇ ਪਿੰਡ ਖਾ ਗਿਆ, ਉਹਦੇ ਵਿਰੁੱਧ ਮਤਾ ਪਾਇਆ ਜੀ ਵੀ ਸਾਡੇ ਪਿੰਡ ਦੇ ਵਿੱਚ ਜੇ ਕੋਈ ਵੀ ਬੰਦਾ ਪਿੰਡ ਦਾ ਜਾਂ ਬਾਹਰਲਾ ਨਸ਼ਾ ਵੇਚਣ ਆਊਗਾ, ਉਹਨੂੰ ਅਸੀਂ ਆਪ ਫੜ ਕੇ ਪੁਲਿਸ ਹਵਾਲੇ ਕਰਾਂਗੇ ਜੀ। ਔਰ ਸਾਡੇ ਪਿੰਡ ਦਾ ਕੋਈ ਵੀ ਵਿਅਕਤੀ, ਖਾਸ ਕਰਕੇ ਲੰਬੜਦਾਰ ਸਾਹਿਬ, ਉਹ ਬੰਦਿਆਂ ਦੀ ਜ਼ਮਾਨਤ ਨਹੀਂ ਕਰਾਉਣਗੇ ਜੀ, ਕਿਉਂਕਿ ਜਿਸ ਦੇ ਨਾਲ ਜ਼ਿਆਦਾਤਰ ਜੇਲ੍ਹ ਦੇ ਵਿੱਚ ਰਹੂਗਾ, ਉਹਨਾਂ ਦਾ ਵੀ ਮਨੋਬਲ ਟੁੱਟੂਗਾ ਜੀ।
ਜੇ ਆਪਾਂ ਗੱਲ ਕਰੀਏ ਸਰਪੰਚ ਸਾਹਿਬ, ਆਲੇ ਦੁਆਲੇ ਦੇ ਪਿੰਡਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਸਰਪੰਚ ਨੇ?
ਅਸੀਂ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਵੱਧ ਤੋਂ ਵੱਧ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ। ਜੋ ਲੋਕ ਨਸ਼ੇ ਵੇਚ ਰਹੇ ਨੇ ਜੀ, ਉਹਨਾਂ ਨੂੰ ਫੜਵਾਇਆ ਜਾਵੇ ਅਤੇ ਪੁਲਿਸ ਵੀ ਬਣਦੀ ਕਾਰਵਾਈ ਉਹਨਾਂ 'ਤੇ ਕਰੂਗੀ ਜੀ। ਅਤੇ ਇੱਦਾਂ ਹੀ ਪਿੰਡਾਂ ਦੇ ਵਿੱਚ ਮਤੇ ਪਾਏ ਜਾਣ ਵੀ ਜੇ ਕੋਈ ਪਿੰਡ ਦਾ ਬੰਦਾ ਨਸ਼ਾ ਵੇਚਦਾ ਫੜਿਆ ਗਿਆ, ਕੋਈ ਵੀ ਪਿੰਡ ਦਾ ਬੰਦਾ ਜਾਂ ਲੰਬੜਦਾਰ ਉਹਨਾਂ ਦੀ ਜ਼ਮਾਨਤ ਕਰਾਉਣ ਨਾ ਜਾਵੇ ਜੀ।
ਮਤਾ ਪਾਉਣ ਦਾ ਮੇਨ ਕਾਰਨ ਕਿਉਂ ਬਣਿਆ ਇਹ?
ਮਤਾ ਪਾਉਣ ਦਾ ਕਾਰਨ ਇਹ ਬਣਿਆ ਜੀ, ਹਰ ਰੋਜ਼ ਨਿਊਜ਼ ਚੈਨਲਾਂ 'ਤੇ ਅਖਬਾਰਾਂ ਦੇ ਵਿੱਚ ਦੇਖ ਰਹੇ ਹਾਂ ਨੌਜਵਾਨ ਮੁੰਡੇ 20, 22, 23 ਸਾਲ ਦੇ ਰੋਜ਼ ਨਸ਼ੇ ਨਾਲ, ਓਵਰਡੋਜ਼ ਨਾਲ ਮਰ ਰਹੇ ਨੇ। ਉਹਨਾਂ ਨੂੰ ਦੇਖਦੇ ਹੋਏ ਵੀ ਕੱਲ੍ਹ ਨੂੰ ਕੋਈ ਸਾਡੇ ਵੀ ਪਿੰਡ ਦੇ ਕੁਛ ਇੱਦਾਂ ਦੇ ਹਾਲਾਤ ਨਾ ਬਣ ਜਾਣ, ਉਹਨੂੰ ਦੇਖਦੇ ਹੋਏ ਜੀ ਪਹਿਲਾਂ ਹੀ ਇਹ ਕਦਮ ਚੱਕਿਆ ਗਿਆ ਕਿ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਣ ਆਉਂਦਾ, ਉਹਨੂੰ ਪੁਲਿਸ ਹਵਾਲੇ ਕਰੋ ਅਤੇ ਜੇ ਕੋਈ ਪਿੰਡ ਦਾ ਬੰਦਾ ਵੀ ਵੇਚਦਾ ਫੜਿਆ ਜਾਂਦਾ, ਉਹਦਾ ਕੋਈ ਵੀ ਪਿੰਡ ਦਾ ਬੰਦਾ ਅਤੇ ਲੰਬੜਦਾਰ ਜ਼ਮਾਨਤ ਕਰਾਉਣ ਨਾ ਜਾਵੇ ਜੀ।
ਅੱਜ ਮੈਂ ਘਗੜਾ ਪਿੰਡ ਦੇ ਵਿੱਚ ਆਈ ਹੂੰ ਤੇ ਇੱਥੇ ਸਾਡਾ ਅੱਜ ਸੰਪਰਕ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਹਾਂ ਤੇ ਲੋਕਾਂ ਨੂੰ ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਦੱਸ ਵੀ ਰਹੇ ਹਾਂ ਤੇ ਲੋਕਾਂ ਦੇ ਸੁਜੈਸ਼ਨ ਵੀ ਮੰਗ ਰਹੇ ਤੇ ਲੋਕਾਂ ਦੇ ਕੋਆਪਰੇਸ਼ਨ ਨੂੰ ਵੀ ਮੰਗ ਰਹੇ ਕਿ ਸਾਡਾ ਜੋ ਇਹ ਯੁੱਧ ਛਿੜਾ ਹੈਗਾ, ਇੱਕ ਜੰਗ ਛਿੜੀ ਹੈ ਨਸ਼ਾ ਦੇ ਵਿਰੁੱਧ, ਉਸ ਚੀਜ਼ ਦੇ ਵਿੱਚ ਲੋਕੀ ਸਾਡੀ ਵੱਧ ਚੜ੍ਹ ਕੇ ਸਾਡਾ ਸਪੋਰਟ ਕਰਨ, ਸਾਡਾ ਸਾਥ ਦੇਣ। ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਜਿਹੜੀ ਜੰਗ ਹੈ ਇਹਦੇ ਵਿੱਚ ਅਸੀਂ ਜਿੱਤ ਹਾਸਿਲ ਕਰ ਪਾਏਂਗੇ। ਤੇ ਅੱਜ ਖੰਨੇ ਦੇ ਵਿੱਚ ਅਸੀਂ ਮੋਰ ਦੈਨ 40 ਜੋ ਇੱਦਾਂ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਹੈ ਤੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਵੱਲੋਂ ਨਿਰਦੇਸ਼ ਆਏ ਸੀਗੇ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਸੁਝਾਅ ਲੈਣੇ ਆ ਤੇ ਪਿੰਡ ਪਿੰਡ ਨੂੰ ਕਲੀਨ ਕਰਦੇ ਪੂਰੇ ਪੰਜਾਬ ਨੂੰ ਸਫਾਈ ਕਰਨਾ ਹੈ। ਤੇ ਉਹਦੇ ਹੇਠ ਹੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਨੂੰ ਜੋ ਸੀਨੀਅਰ ਆਫੀਸਰ ਅਲੋਟ ਹੋਏ ਏਡੀਜੀਪੀ ਨੋਨਿਹਾਲ ਸਿੰਘ ਜੀ, ਉਹਨਾਂ ਦੇ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਅੱਜ ਇਹ ਸਾਰੀ ਸੰਪਰਕ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਗਈ ਹੈ। ਤੇ ਮੀਟਿੰਗਸ ਦੌਰਾਨ ਮੈਂ ਹੁਣ ਤੱਕ ਚਾਰ ਮੀਟਿੰਗਸ ਇੱਦਾਂ ਦੀ ਸਵੇਰ 'ਤੇ ਕਰ ਚੁੱਕੀ ਹੂੰ। ਮੋਸਟਲੀ ਆਹੀ ਹੈਗਾ ਕਿ ਪਿੰਡ ਦੇ ਲੋਕੀ ਬੜੇ ਮੋਟੀਵੇਟਿਡ ਨੇ ਤੇ ਉਹ ਪੂਰਾ ਕਾ ਪੂਰਾ ਸਹਿਯੋਗ ਦੇਣ ਦੇ ਲਈ ਰੈਡੀ ਹੈ ਤੇ ਉਹ ਚਾਹੁੰਦੇ ਹੈ ਕਿ ਉਹਨਾਂ ਦੇ ਪਿੰਡ ਦਾ ਜੋ ਡਰੱਗਸ ਹੈ ਜਾਂ ਕ੍ਰਾਈਮ ਉਹ ਤੋਂ ਸਫਾਇਆ ਹੋਏ ਤੇ ਪਿੰਡਾਂ ਦੇ ਬੱਚਿਆਂ ਦੇ ਲਈ ਇੱਕ ਅੱਛਾ ਭਵਿੱਖ ਹੋਏ। ਤੇ ਇਹਦੀ ਮੁਹਿੰਮ ਦੇ ਵਿੱਚ ਹੀ ਮੈਨੂੰ ਅੱਜ ਘਗੜਾ ਪਿੰਡ ਦੇ ਵਿੱਚ ਜਦੋਂ ਮੈਂ ਆਈ ਤਾਂ ਮੈਨੂੰ ਪਤਾ ਲੱਗਿਆ ਕਿ 6 ਪਿੰਡ ਦੇ ਜੋ ਸਰਪੰਚ ਸਾਹਿਬ ਹੈ, ਇਹਨਾਂ ਨੇ ਆਪਣੇ ਤੌਰ 'ਤੇ ਹੀ ਇੱਕ ਮਤਾ ਪਾਇਆ ਹੈਗਾ। ਉੱਥੇ ਇਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਗੱਲ ਕੀਤੀ ਕਿ ਇਹਨਾਂ ਨੇ ਪਿੰਡ ਦੇ ਜੋ ਲੰਬੜਦਾਰ ਹੈ ਉਹਨਾਂ ਦਾ ਉਹ ਮਤ ਦੇ ਵਿੱਚ ਉਹ ਕੀਤਾ ਹੈਗਾ ਕਿ ਜਿਹੜਾ ਵੀ ਇੱਦਾਂ ਦੇ ਕ੍ਰਾਈਮ ਦੇ ਵਿੱਚ ਇੰਡਲਜ ਹੁੰਦਾ ਹੈਗਾ, ਨਸ਼ੇ ਦਾ ਕਾਰੋਬਾਰ ਜੋ ਕਰਦਾ ਹੈ, ਪੂਰਾ ਪਿੰਡ ਉਹਦੀ ਬੇਲ ਨਹੀਂ ਭਰਵਾਏਗਾ, ਉਹਦਾ ਸਪੋਰਟ ਨਹੀਂ ਕਰੇਗਾ। ਤਾਂ ਅਗਰ ਸਾਰੇ ਹੀ ਪਿੰਡ ਇੱਦਾਂ ਦੀ ਮਤਾ ਪਾ ਲੈਣ ਕਿ ਅਸੀਂ ਬਿਲਕੁਲ ਨਹੀਂ ਖੜਨਾ ਸਾਡੇ ਪਿੰਡ ਦੇ ਜੋ ਮਾੜੇ ਅਨਸਰ ਹੈ ਜਿਹੜੇ ਸਾਡੇ ਪਿੰਡਾਂ ਨੂੰ ਖਰਾਬ ਕਰਦੇ, ਉੱਦਾਂ ਦੇ ਲੋਕਾਂ ਦੀ ਕੋਈ ਮਦਦ ਨਹੀਂ ਕਰਨੀ, ਉਹਨਾਂ ਦੀ ਕੋਈ ਬੇਲ ਬੌਂਡ ਨਹੀਂ ਭਰਾਣੇ, ਉਹਨਾਂ ਨੂੰ ਕੋਈ ਜੇਲ੍ਹਾਂ ਤੋਂ ਨਹੀਂ ਛੁਡਵਾਉਣਾ ਹੈਗਾ। ਤੇ ਅਗਰ ਕੋਈ ਇੱਦਾਂ ਦੀ ਤਸਕਰੀ ਵਗੈਰਾ ਕਰਦਾ ਹੈਗਾ ਤੇ ਪੁਲਿਸ ਦੇ ਨਾਲ ਉਸ ਚੀਜ਼ ਨੂੰ ਇਮੀਡੀਏਟਲੀ ਸਾਂਝਾ ਕਰਨ ਤਾਂ ਕਿ ਪੁਲਿਸ ਇਮੀਡੀਏਟ ਐਕਸ਼ਨ ਲੈ ਪਾਏ। ਤੇ ਦੂਜੀ ਚੀਜ਼ ਹੈਗੀ, ਅਗਰ ਸਾਡੇ ਕੋਈ ਬੱਚੇ ਡਰੱਗ ਦੀ ਐਡਿਕਸ਼ਨ ਦੇ ਵਿੱਚ ਫਸ ਗਏ ਹੈ ਕਿਸੇ ਵੀ ਕਾਰਨ ਨਾਲ, ਹੋ ਸਕਦਾ ਕੋਈ ਪੀਅਰ ਪ੍ਰੈਸ਼ਰ ਹੋਏ, ਕਿਸੇ ਨੇ ਉਹਨਾਂ ਨੂੰ ਜ਼ਬਰਦਸਤੀ ਵੇਚਤਾ ਹੋਏ, ਤੇ ਉਹਨੂੰ ਅਸੀਂ ਫਿਰ ਇਲਾਜ ਲਈ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾਉਣਾ ਹੈਗਾ। ਓਵਰਆਲ ਇੱਕ ਪੂਰੇ ਤਰੀਕੇ ਨਾਲ ਡਰੱਗ ਨੂੰ ਖਤਮ ਕਰਨਾ ਹੈਗਾ ਤੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ। ਤੇ ਬੀਤੇ ਦਿਨਾਂ ਜੋ ਪੰਜਾਬ ਪੁਲਿਸ ਵੱਲੋਂ ਜੋ ਵੀ ਰੇਡਸ ਵਗੈਰਾ ਕੀਤੀ ਗਈ ਹੈ, ਜੋ ਇੱਕ ਆਪਰੇਸ਼ਨਸ ਚਲਾਏ ਗਏ, ਉਹਨਾਂ ਦੇ ਵਿੱਚ ਵੀ ਸਾਨੂੰ ਪੂਰਾ ਕਾ ਪੂਰਾ ਲੋਕਾਂ ਦਾ ਸਹਿਯੋਗ ਮਿਲਾ ਤੇ ਲੋਕੀ ਉਸ ਚੀਜ਼ ਦੇ ਲਈ ਵੀ ਬੜੇ ਖੁਸ਼ ਹੈ ਕਿ ਇੱਕ ਆਲ ਆਊਟ ਜੋ ਡਰੱਗਸ ਦੇ ਅਗੇਂਸਟ ਇੱਕ ਵਾਰ ਛੇੜੀ ਗਈ ਹੈ, ਉਸ ਚੀਜ਼ ਦਾ ਬੜਾ ਪੋਜ਼ੀਟਿਵ ਇੰਪੈਕਟ ਸਾਨੂੰ ਫੀਲ ਹੋ ਰਿਹਾ। ਅੱਗੇ ਵੀ I think ਇੱਦਾਂ ਦਾ ਹੀ ਚੱਲਦਾ ਰਹੇਗਾ ਐਂਡ ਮੈਨੂੰ ਲੱਗਦਾ ਹੈਗਾ ਕਿ ਹੋਪਫੁਲੀ ਅਸੀਂ ਇਸ ਚੀਜ਼ ਦੇ ਉੱਪਰ ਜਲਦੀ ਜੀਤ ਹਾਸਿਲ ਕਰ ਪਾਏਂਗੇ ਤੇ ਡਰੱਗਸ ਨੂੰ ਪੰਜਾਬ ਤੋਂ ਖਤਮ ਕਰ ਪਾਏਂਗੇ।
ਮੈਮ, ਜਿਹੜੀਆਂ ਸਮਰਾਲਾ ਹਲਕੇ ਦੀ ਗੱਲ ਕਰੀਏ ਤਾਂ ਡਰੱਗਸ ਦੇ ਅਗੇਂਸਟ ਜਿਹੜੀਆਂ ਸੀਲ ਕੀਤੀਆਂ ਗਈਆਂ ਨੇ ਬਿਲਡਿੰਗਾਂ, ਉਹਨਾਂ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਵੇਗਾ?
ਜੀ ਦੇਖੋ, ਲੀਗਲ ਕਾਰਵਾਈ ਕੀਤੀ ਜਾਣੀ ਹੈਗੀ ਤੇ ਉਹ ਸਾਰਾ ਕਾ ਸਾਰਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਅਸੀਂ ਮਿਲ ਕੇ ਜੋ ਵੀ ਲੀਗਲੀ ਕਾਰਵਾਈ ਹੋ ਸਕਦੀ ਹੈ, ਉਹੀ ਅਸੀਂ ਕਰਾਂਗੇ। ਤੇ ਲੋਕਾਂ ਨੂੰ ਬਸ ਆਹੀ ਸਾਡੀ ਗੁਜ਼ਾਰਿਸ਼ ਹੈਗੀ ਕਿ ਸਾਨੂੰ ਦੱਸਣ ਔਰ ਅਸੀਂ ਉਹਨੂੰ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਮਿਲ ਕੇ ਅਸੀਂ ਜ਼ਰੂਰ ਉਸ ਚੀਜ਼ ਨੂੰ ਵੀ ਕਰਾਂਗੇ।